ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਸੀਗੀ ਜੀ ਸਾਡੀ ਸ਼ਟਡਾਊਨ ਤੇ ਅਸੀਂ ਕਰ ਰਹੇ ਹਾਂ ਜੀ ਅੱਜ ਲਾਈਨ ਦੇ ਉੱਤੇ ਕੰਮ। ਸਵੇਰ ਤੋਂ ਹੀ ਮੰਨ ਲਓ ਅਸੀਂ ਦੋ ਟੀਮਾਂ ਅੱਜ ਬਣਾ ਲਈਆਂ ਸੀਗਾ ਜੀ। 28 ਕੁ ਟਾਵਰ ਨੇ ਜੀ ਇਹ ਲਾਈਨ ਦੇ। ਲਾ ਲਓ ਜਿਹੜੀ ਦੂਜੀ ਟੀਮ ਆ, ਉਹ ਅਸੀਂ ਲਾਈਨ ਦੇ ਦੂਸਰੀ ਸਾਈਡ ਤੋਂ ਲਾਈ ਹੋਈ ਆ ਤੇ ਉਹ ਮੰਨ ਲਓ ਜਿੰਨੇ ਵੀ ਟਾਵਰ ਵਗੈਰਾ ਹੈਗੇ ਨੇ ਸਾਰੇ, ਚਾਹੇ ਉਹ ਸਸਪੈਂਸ਼ਨ ਨੇ ਚਾਹੇ ਡੈਡਿੰਗ ਨੇ, ਟਾਵਰ ਸਾਰੇ ਚੜ੍ਹ ਕੇ ਚੈੱਕ ਕਰ ਰਹੇ ਨੇ। ਤੇ ਇੱਧਰੋਂ ਅਸੀਂ ਮੰਨ ਲਓ ਸਾਰੇ ਟਾਵਰ ਵਗੈਰਾ ਚੜ੍ਹ ਕੇ ਚੈੱਕ ਕਰ ਰਹੇ ਹਾਂ ਤੇ ਜਿੱਥੇ ਵੀ ਕਿਤੇ ਸਾਨੂੰ ਕੋਈ ਫਲੈਸ਼ ਹੋਈਆਂ ਲੜੀਆਂ ਮਿਲਦੀਆਂ ਨੇ, ਉਹ ਅਸੀਂ ਲਗਾਤਾਰ ਚੇਂਜ ਕਰ ਰਹੇ ਹਾਂ ਜੀ। ਤੇ ਜਿਹੜੇ ਮੰਨ ਲਓ ਡੈਡਿੰਗ ਟਾਵਰ ਨੇ, ਉਹਨਾਂ ਦੇ ਅਸੀਂ ਲਾ ਲਓ ਟੀ ਕਲੰਪਾਂ ਦੇ ਨਟ ਵਗੈਰਾ ਜਿਹੜੇ ਸਾਰੇ ਉਹ ਟਾਈਟ ਕਰ ਰਹੇ ਹਾਂ। ਤੇ ਜਿਵੇਂ ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਤੇ ਮੇਰਾ ਵੀਰ ਲਾ ਲਓ ਟੀ ਕਲੰਪ ਦੇ ਜਿਹੜੇ ਨਟ ਆ ਉਹ ਡੈਡਿੰਗ ਤੇ ਟਾਈਟ ਕਰ ਰਿਹਾ ਹੈਗਾ। ਤੇ ਬਾਕੀ ਲਾ ਲਓ ਵੀਡੀਓ ਨਾਲ ਬਣੇ ਰਹੋ ਜੀ। ਧੰਨਵਾਦ।